ਜੋ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਸਮੇਂ ਜੋ ਗਲਤੀਆਂ ਹੋਈਆਂ, ਕੋਈ ਗਲਤੀ ਛੋਟੀ ਨਹੀਂ ਹੋਈ ਔਰ ਬੱਜਰ ਗਲਤੀਆਂ ਸਾਡੀ ਲੀਡਰਸ਼ਿਪ ਨੇ ਔਰ ਪ੍ਰਧਾਨ ਸਾਹਿਬ ਨੇ ਕੀਤੀਆਂ, ਉਹ ਗਲਤੀਆਂ ਮੰਨੀਆਂ ਵੀ ਆ ਕੇ ਅਕਾਲ ਤਖਤ ਦੇ ਸਾਹਮਣੇ। ਕੱਲੀ ਕੱਲੀ ਗਲਤੀ ਦਾ ਉਹਨੇ ਕਿਹਾ ਕਿ ਹਾਂ, ਮੇਥੋਂ ਆ ਵੀ ਗਲਤੀ ਹੋ ਗਈ, ਮੇਥੋਂ ਆ ਵੀ ਗਲਤੀ ਹੋ ਗਈ, ਮੈਂ ਮੰਨਦਾ ਹਾਂ ਦੀ ਜਵਾਬ ਦਿੱਤਾ। ਲੇਕਿਨ ਬੜੇ ਉਹਦੇ ਲੋਕ ਬਹੁਤ ਖੁਸ਼ ਹੋਏ ਸੀ 2 ਤਰੀਕ ਦਾ ਹੁਕਮਨਾਮਾ ਸੁਣ ਕੇ। ਲੇਕਿਨ ਬੜਾ ਦੁੱਖ ਹੁੰਦਾ ਸਾਨੂੰ, ਉਹ ਸਜ਼ਾਵਾਂ ਵੀ ਭੁਗਤ ਲਈਆਂ, ਲੇਕਿਨ ਫੇਰ ਉਹ ਮੁਕਤਸਰ ਦੀ ਉਹ ਮਹਾਨ ਧਰਤੀ ਦੇ ਉੱਤੇ ਜਿੱਥੇ ਮਹਾ ਸਿੰਘ ਨੇ ਬੇਦਾਵਾ ਪਾੜਿਆ ਸੀ, ਉਸ ਧਰਤੀ ਦੇ ਉੱਤੇ ਜਾ ਕੇ ਉਹਨੇ ਫੇਰ ਮੁੱਕਰ ਗਿਆ ਕਿ ਮੈਂ ਤਾਂ ਐ ਕੁਝ ਕੀਤਾ ਹੀ ਨਹੀਂ ਹੈ, ਮੈਂ ਤਾਂ ਐਵੇਂ ਲੋਕਾਂ ਨੂੰ ਔਰ ਚੁੱਪ ਕਰਾਉਣ ਵਾਸਤੇ ਗੱਲਾਂ ਕਰਤੀਆਂ। ਉਹ ਭਰਾਵਾ, ਇੱਥੇ ਤਾਂ ਔਰ ਮਹਾ ਸਿੰਘ ਦੀ ਜਿਹੜਾ ਬੇਦਾਵਾ ਪਾੜਿਆ ਗਿਆ ਸੀ, ਔਰ ਜੇ ਤੂੰ ਮੰਨ ਲੈਂਦਾ, ਜੇ ਅਕਾਲ ਤਖਤ ਦਾ ਹੁਕਮ ਮੰਨ ਲੈਂਦਾ, ਤਾਂ ਤੇਰਾ ਵੀ ਬੇਦਾਵਾ ਪਾੜਿਆ ਜਾਣਾ ਸੀ। ਲੇਕਿਨ ਤੂੰ ਖੁੰਝ ਗਿਆ ਇਸ ਗੱਲ ਤੋਂ ਔਰ ਬੇਦਾਵਾ ਨਹੀਂ ਪੜਵਾਇਆ। ਇਹ ਬੇਦਾਵਾ ਔਰ ਭਾਵੇਂ ਲੋਕ ਨੇ ਜਿਹੜੇ ਔਰ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਨੇ, ਅੱਜ ਇਹ ਸਾਲਾਨਾ ਬਰਸੀ ਤੇ ਤੁਸੀਂ ਇਕੱਠੇ ਹੋਏ ਹੋ। ਸੰਤ ਹਰਚੰਦ ਸਿੰਘ ਲੌਂਗੋਵਾਲ ਔਰ ਜਿਨ੍ਹਾਂ ਦਾ ਜੀਵਨ ਜਿਹੜਾ ਸੀ ਲੋਕਾਂ ਨੂੰ ਸਮਰਪਿਤ ਸੀ, ਔਰ ਉਹ ਧਾਰਮਿਕ ਆਗੂ ਵੀ ਸਨ, ਉਹਦੇ ਨਾਲ ਨਾਲ ਰਾਜਨੀਤਿਕ ਆਗੂ ਵੀ ਸਨ, ਔਰ ਉਹ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਵੀ ਸਨ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਜਥੇਦਾਰ ਰਹੇ ਨੇ। ਅੱਜ ਸਾਨੂੰ ਭਰਮ ਭੁਲੇਖੇ ਪਾਏ ਜਾ ਰਹੇ ਨੇ ਔਰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਕਿੰਨੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਲੇਕਿਨ ਇਹ ਲੋਕ ਜਵਾਬ ਦੇ ਰਹੇ ਨੇ। ਇਹ ਲੋਕ ਜਿਹੜੇ ਨੇ, ਇਹ ਜੁਝਾਰੂ ਲੋਕ ਨੇ, ਇਹ ਪੰਥਕ ਲੋਕ ਨੇ ਜਿਨ੍ਹਾਂ ਦੇ ਅੰਦਰ ਪੰਥਕ ਦਰਦ ਹੈ। ਇਹ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਵਾਹਿਦ ਜਥੇਬੰਦੀ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਔਰ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਲੜਦਾ ਰਿਹਾ, ਸੰਘਰਸ਼ ਕਰਦਾ ਰਿਹਾ। ਅੱਜ ਉਹ ਸ਼੍ਰੋਮਣੀ ਅਕਾਲੀ ਦਲ ਫੇਰ ਦੁਬਾਰੇ ਹੋਂਦ ਵਿੱਚ ਆਇਆ ਹੈ। ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਹੈ ਕਿ ਸਾਨੂੰ ਪ੍ਰਧਾਨ ਵੀ ਜਿਹੜੇ ਨੇ ਉਹ ਸੰਤ ਲੌਂਗੋਵਾਲ ਵਰਗੇ ਮਿਲੇ ਨੇ, ਜਿਨ੍ਹਾਂ ਦਾ ਸਾਰਾ ਜੀਵਨ ਹੀ ਜਿਹੜਾ ਧਾਰਮਿਕ ਪਾਸੇ ਲੱਗਿਆ ਹੈ ਔਰ ਸੰਗਤ ਨੇ, ਪੰਥ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਪੰਥ ਦੀ ਬਾਗਡੋਰ ਸੰਭਾਲੋ। ਅੱਜ ਉਹਨਾਂ ਨੇ ਪੰਥ ਦਾ ਹੁਕਮ ਮੰਨ ਕੇ ਬਾਗਡੋਰ ਸੰਭਾਲੀ ਹੈ, ਪ੍ਰਧਾਨ ਬਣਾਏ ਨੇ। ਲੇਕਿਨ ਇਹ ਕਾਫਲਾ ਅੱਜ ਜਿਹੜੀ ਇਹ ਸ਼ੁਰੂਆਤ ਹੋਈ ਹੈ, ਇਹ ਪਿੰਡ ਪਿੰਡ ਜਾਣੀ ਹੈ, ਇਹ ਸ਼ਹਿਰ ਸ਼ਹਿਰ ਜਾਣੀ ਹੈ, ਇਹ ਸਾਰੇ ਪੰਜਾਬ ਦੇ ਵਿੱਚ ਹੋਣੀ ਹੈ। ਉਹਨਾਂ ਲੋਕਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਅੱਜ ਦੇਖ ਲਓ, ਔਰ ਉਹਨਾਂ ਨੇ ਆ 2-2,500 ਕੁਰਸੀਆਂ ਲਾ ਦਿੱਤੀਆਂ, ਕੁਰਸੀਆਂ। ਇਹ ਪਹਿਲੀ ਵਾਰ ਦੇਖਿਆ, ਮੈਨੂੰ ਤਾਂ 40 ਸਾਲ ਹੋ ਗਏ ਔਰ ਬਰਸੀ ਮਨਾਉਂਦਿਆਂ, ਅੱਜ ਤੱਕ ਕਿਤੇ ਕੋਈ ਕੁਰਸੀ ਨਹੀਂ ਲਾਈ ਗਈ। ਜਿਹੜੀ ਬਰਸੀ ਸੀ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਥੱਲੇ ਉਹਨਾਂ ਦੀ ਹਜ਼ੂਰੀ ਵਿੱਚ ਮਨਾਈ ਜਾਂਦੀ ਸੀ, ਕਿਉਂਕਿ ਅਸੀਂ ਧਰਮ ਦੇ ਔਰ ਮੀਰੀ ਪੀਰੀ ਸਾਡਾ ਇੱਕ ਜ਼ਿੰਦਗੀ ਦਾ ਔਰ ਅੰਗ ਹੈ। ਔਰ ਅੱਜ ਪਹਿਲੀ ਵਾਰ ਦੇਖਿਆ ਤਾਂ ਕੁਰਸੀਆਂ ਵੀ ਲਾਈਆਂ ਗਈਆਂ, ਫੇਰ ਵੀ ਇਕੱਠ ਨਹੀਂ ਹੋਇਆ। ਬਹੁਤ ਕੁਝ ਕੀਤਾ ਗਿਆ ਔਰ ਮੁਲਾਜ਼ਮ ਵੀ ਮੰਗਾਏ ਗਏ ਸ਼੍ਰੋਮਣੀ ਕਮੇਟੀ ਦੇ ਭਵਨਾਂ ਸਮੇਤ। ਲੋਕ ਜਾਣਦੇ ਨੇ, ਮੈਂ ਦੇਖ ਰਿਹਾ ਸੀ ਕਿ 10-10 ਬੰਦੇ ਬੈਠੇ ਸੀ ਜਦੋਂ ਮੈਂ ਆਇਆ ਰਿਹਾ ਸੀ। ਇੱਧਰ ਭਰੀਆਂ ਬੱਸਾਂ, ਚਾਰੇ ਪਾਸੇ ਨਜ਼ਰ ਮਾਰ ਕੇ ਦੇਖ ਲਓ, ਲੋਕਾਂ ਦਾ ਹੜ੍ਹ ਆਇਆ ਹੋਇਆ ਹੈ। ਜਿੰਨੇ ਪਾਸੇ ਲੋਕ ਜਜ਼ਬਾਤੀ ਆ, ਮੈਂ ਚਿਹਰੇ ਪਛਾਣ ਰਿਹਾ, ਤੁਸੀਂ ਕਿੰਨੇ ਖੁਸ਼ ਹੋ ਲੋਕ, ਤੁਹਾਡੇ ਮਨ ਦੇ ਵਿੱਚ ਕਿੰਨੀ ਅੱਜ ਖੁਸ਼ੀ ਹੈ ਕਿ ਅੱਜ ਪੰਥ ਜਿਹੜਾ ਹੈ, ਫਿਰ ਉਹੀ ਪੰਥ ਸ਼੍ਰੋਮਣੀ ਅਕਾਲੀ ਦਲ, ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਅਕਾਲੀ ਦਲ। ਅੱਜ ਉਹੀ ਅਕਾਲੀ ਦਲ ਜਿਹੜਾ ਸਾਡੇ ਹਿੱਤਾਂ ਲਈ ਲੜਦਾ ਸੀ, ਅੱਜ ਉਹੀ ਅਕਾਲੀ ਦਲ ਜਿਹੜਾ ਪੰਥਕ ਮੁੱਦਿਆਂ ਨੂੰ ਲੈ ਕੇ ਚੱਲਦਾ ਸੀ, ਅੱਜ ਫੇਰ ਲੋਕਾਂ ਦੀ ਖੁਸ਼ੀ ਹੈ ਕਿ ਅੱਜ ਫੇਰ ਤੁਸੀਂ ਇੱਥੋਂ ਉਹ ਸ਼ੁਰੂਆਤ ਕਰਨ ਲੱਗੇ ਹੋ ਇਸ ਮਹਾਨ ਧਰਤੀ ਦੇ ਉੱਤੋਂ। ਸੋ ਭਰਾਵੋ, ਮੈਂ ਸਮਝਦਾ ਕਿ ਆਪਾਂ ਨੇ ਟਿਕ ਕੇ ਨਹੀਂ ਬੈਠਣਾ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਆਪਾਂ ਨੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਮੈਂ ਧੰਨਵਾਦੀ ਹਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਆ ਬੈਠੇ ਨੇ ਅਯਾਲੀ ਸਾਹਿਬ, ਚੁੰਦਾ ਸਾਹਿਬ, ਸਾਰੇ ਬੜੀ ਮਿਹਨਤ ਕੀਤੀ ਹੈ ਇਹਨਾਂ ਨੇ ਔਰ ਹਰ ਜ਼ਿਲ੍ਹੇ ਵਿੱਚ ਜਾ ਕੇ, ਲੋਕਾਂ ਕੋਲ ਜਾ ਕੇ, ਔਰ ਇਹ ਭਰਤੀ ਹੋਈ ਆ 15 ਲੱਖ ਦੀ ਭਰਤੀ, ਬਿਲਕੁਲ ਸਹੀ ਭਰਤੀ ਲੋਕਾਂ ਨੇ ਕੀਤੀ ਹੈ। ਘਰ ਘਰ ਜਾ ਕੇ ਲੋਕਾਂ ਨੇ ਭਰਤੀ ਕੀਤੀ ਹੈ। ਉਹਨਾਂ ਵਾਂਗੂ ਨਹੀਂ ਹੈ ਕਿ ਘਰ ਦੇ ਵਿੱਚ ਬਹਿ ਕੇ ਹੀ ਕਈਆਂ ਤਾਂ ਔਰ ਪੈਸੇ ਹੀ ਜਮ੍ਹਾਂ ਕਰਾਏ ਨੇ, ਭਰਤੀ ਤਾਂ ਹੋਈ ਨਹੀਂ, ਸਾਰੇ ਹੀ ਆਪਣੇ ਕੋਲ ਕਰ ਲਈ। ਸੋ ਇਸ ਕਰਕੇ ਐ ਕੰਮ ਨਹੀਂ ਚੱਲਣਾ ਭਰਾਵੋ, ਆਪਣੇ ਕੋਲ ਬਹੁਤ ਸਮਾਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆ 27 ਤਰੀਕ ਦਾ ਤੁਸੀਂ ਔਰ ਆ ਰਹੀ ਹੈ, ਪੰਜਾਬ ਦੇ ਵਿੱਚ ਸਰਕਾਰਾਂ ਬਣਾਉਣੀਆਂ ਨੇ। ਸਰਕਾਰ ਉਹੀ ਬਣਨੀ, ਉਹਦੀ ਬਣਨੀ ਹੈ ਜਿਹੜਾ ਗੁਰੂ ਦੇ ਵੱਲ ਮੂੰਹ ਕਰਕੇ ਚੱਲੇਗਾ ਔਰ ਜਿਹੜਾ ਅਕਾਲ ਤਖਤ ਨੂੰ ਮੰਨੇਗਾ ਔਰ ਅਕਾਲ ਤਖਤ ਦੇ ਸਨਮੁਖ ਹੋਏਗਾ। ਜਿਹਨੇ ਪਿੱਠ ਦਿਖਾਤੀ, ਉਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ।